ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰ ਰਹੇ ਹਾਂ Kangana Ranaut ਦੀ। ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਜਿਹਦੇ ਵਿੱਚ ਕਿ ਬਈ ਜੋ ਐਮਰਜੈਂਸੀ ਦੇ ਨਾਂ ਤੇ ਫਿਲਮ ਆ ਰਹੀ ਸੀ, ਉਹਦੀ ਰੋਕ ਲੱਗ ਚੁੱਕੀ ਆ। ਤੇ ਜੋ ਇਹਨਾਂ ਦੇ ਹੁਣ ਹੱਕ ਦੇ ਵਿੱਚ ਕੁਝ ਲੋਕ ਵੀਡੀਓ ਦੇ ਵਿੱਚ ਇਹ ਕਹਿ ਰਹੇ ਆ ਵੀ Kangana Ranaut ਨੂੰ ਧਮਕੀਆਂ ਆ ਰਹੀਆਂ ਤੇ ਉਹਨਾਂ ਦੀ ਫਿਲਮ ਰਿਲੀਜ਼ ਹੋਣ ਤੋਂ ਰੋਕਿਆ ਜਾ ਰਿਹਾ, ਵੀ ਉਹ ਸਟਾਰ ਵੀ ਆ ਤੇ ਇੱਕ ਸਟਾਰ ਹੋਣ ਦੇ ਨਾਤੇ ਵੀ ਲੀਡਰ ਵੀ ਆ। ਪਰ ਆਪਾਂ ਜੇ ਸੋਚੀਏ, ਚਲੋ ਲੀਡਰ ਵੀ ਆ, ਸਟਾਰ ਵੀ ਸੀ, ਫਿਲਮਾਂ ਆਪਾਂ ਨੂੰ ਵੀ ਪਤਾ ਉਹਨਾਂ ਦੀ ਪਹਿਲਾਂ ਜੋ ਇਹਨਾਂ ਨਾਲ ਆਪਣਾ ਇੱਕ ਸਟਾਰ ਆ ਜੋ ਰਿਤਿਕ ਰੋਸ਼ਨ ਦੇ ਨਾਲ ਵੀ ਆਈ ਆ, ਧੂਮ ਥ੍ਰੀ ਫਿਲਮ ਵੀ ਆਈ ਆ, ਕ੍ਰਿਸ਼ ਥ੍ਰੀ ਆਈ ਆ, ਦੋ ਤਿੰਨ ਫਿਲਮਾਂ ਦੇ ਵਿੱਚ ਆਪਾਂ ਇਹਨਾਂ ਨੂੰ ਇਹਨਾਂ ਵਿੱਚ ਵੀ ਦੇਖਿਆ। ਹੋਰ ਵੀ ਕਈ ਫਿਲਮਾਂ ਜਿਹਦੇ ਵਿੱਚ ਕਿ ਇਹ ਸਟਾਰ ਰਹਿ ਚੁੱਕੇ ਨੇ, ਪਰ ਉਹ ਫਿਲਮਾਂ ਲੋਕਾਂ ਦੇ ਆਪਾਂ ਜੇ ਕਹਿ ਸਕੀਏ ਉਹ ਦੇਖਣ ਦੇ ਮੁਕਾਬਤ ਹੈਗੀਆਂ ਸੀ। ਉਦੋਂ ਕੋਈ ਇਹਨਾਂ ਦਾ ਮੰਨ ਕੇ ਚਲੋ ਕੋਈ ਇਹ ਬੀਜੇਪੀ ਦੇ ਵਿੱਚ ਜਿਵੇਂ ਹੋ ਕੇ ਕੋਈ ਇਹਨਾਂ ਨੇ ਲੋਕਾਂ ਦੇ ਖਿਲਾਫ ਨਹੀਂ ਬੋਲਿਆ ਸੀ ਜ਼ਿਆਦਾ, ਤੇ ਨਾ ਹੀ ਕੋਈ ਇਹਨਾਂ ਦਾ ਕੋਈ ਹੰਗਾਮਾ ਮੀਡੀਆ ਦੇ ਵਿੱਚ ਆਇਆ ਸੀ, ਜਿਹਦਾ ਕਰਕੇ ਵੀ ਇਹਨਾਂ ਤੇ ਲੋਕ ਉਂਗਲੀ ਉਠਾ ਸਕਣ ਉਠਾ ਸਕਣ। ਤੇ ਹੁਣ ਜੋ ਇਹ ਇਹਨਾਂ ਮੀਡੀਆ ਦੇ ਵਿੱਚ ਪਹਿਲਾਂ ਬਦਨਾਮ ਹੋ ਚੁੱਕੇ, ਜਿਵੇਂ ਕਿ ਆਪਾਂ ਕਹੀਏ ਬਈ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਇਹਨਾਂ ਦੇ ਏਅਰਪੋਰਟ ਤੇ ਥੱਪੜ ਵੱਜਿਆ ਸੀ, ਜੋ ਕਿ ਕੁਲਵਿੰਦਰ ਕੌਰ ਜੋ ਕੁੜੀ ਆਪਣੀ ਡਿਊਟੀ ਨਿਭਾ ਰਹੀ ਸੀ, ਤੇ ਇਹਨਾਂ ਨੇ ਬਈ ਉਹਨਾਂ ਦੀ ਨੌਕਰੀ ਤੋਂ ਲਾਹ ਦਿੱਤਾ ਗਿਆ ਸੀ ਉਹਨਾਂ ਨੂੰ, ਤੇ ਜੋ ਡਿਊਟੀ ਆ ਕੈਂਸ ਉਹਨਾਂ ਨੂੰ ਡਿਸਮਿਸ ਕਰਤਾ ਸੀ, ਹਨਾ। ਪਰ ਉਹ ਕਿਉਂ ਕਰਿਆ ਗਿਆ? ਕਿਉਂਕਿ ਇਹਨਾਂ ਦਾ ਆਪਾਂ ਕਹਿ ਦਈਏ ਜਿਵੇਂ ਇਹਨਾਂ ਦਾ ਦੌਰ ਚੱਲ ਰਿਹਾ ਗਾ, ਚਲੋ ਇਹ ਲੀਡਰ ਸੀਗੇ, ਚਲ ਨਾਰਮਲ ਬੰਦੇ ਨੂੰ ਕੁਝ ਵੀ ਕਰ ਸਕਦੇ, ਜੇ ਕੋਈ ਛੋਟੀ ਮੋਟੀ ਨੌਕਰੀ ਵਾਲੇ ਨੂੰ ਲਾਹ ਸਕਦੇ, ਉਹ ਸਾਫ਼ ਪਤਾ ਚੱਲਦਾ ਵੀ ਧੱਕਾ ਕਰ ਰਹੇ ਆ। ਤੇ ਜੋ ਰਹਿ ਗਈ ਗੱਲ ਫਿਲਮ ਦੀ, ਜੋ ਇਹਨਾਂ ਦੀ ਪਹਿਲਾਂ ਆਪਣੇ ਰਿਤਿਕ ਰੋਸ਼ਨ ਆਪਾਂ ਪਹਿਲਾਂ ਵੀ ਦੇਖ ਚੁੱਕੇ ਇਹਨਾਂ ਨੂੰ ਫਿਲਮਾਂ ਦੇ ਵਿੱਚ, Kangana Ranaut ਨੂੰ ਬਹੁਤ ਵਧੀਆ ਫਿਲਮ ਸੀ, ਲੋਕਾਂ ਲੋਕਾਂ ਦੇ ਦੇਖਣ ਯੋਗ ਫਿਲਮਾਂ ਸੀ ਉਹ, ਨਾ ਕਿ ਆ ਜੋ ਐਮਰਜੈਂਸੀ ਦੇ ਨਾਂ ਤੇ ਇਹਨਾਂ ਨੇ ਫਿਲਮ ਬਣਾਈ ਆ। ਇਹ ਕਹਿੰਦੇ ਵੀ ਅਸੀਂ ਇੰਦਰਾ ਗਾਂਧੀ ਦਾ ਰੋਲ ਕਰਾਂਗੇ, ਉਹ 'ਚ ਸਾਫ਼ ਪਤਾ ਲੱਗਦਾ ਵੀ ਯਾਰ ਜੋ ਆਪਣੇ ਸਿੱਖ ਧਰਮ ਦੇ ਵਿੱਚ ਆਪਾਂ ਕਹਿੰਦੇ ਆ ਵੀ ਜੋ ਸਿੰਘ ਆ ਉਹਨਾਂ ਦੇ ਖਿਲਾਫ ਇਹ ਇੱਕ ਦੋ ਪਹਿਲਾਂ ਇੱਕ ਦੋ ਵਾਰ ਪਹਿਲਾਂ ਵੀ ਬੋਲੇ ਆ, ਤਾਂ ਇਸ ਕਰਕੇ ਆਪਾਂ ਕਹਿ ਦਈਏ ਬਈ ਸਾਫ਼ ਪਤਾ ਲੱਗਦਾ ਵੀ ਇਹ ਉਹਨਾਂ ਦੇ ਖਿਲਾਫ ਬਣਾਈ ਜਾਂਦੀ ਹੈ, ਸਿੰਘਾਂ ਦੇ ਖਿਲਾਫ ਫਿਲਮ ਨਹੀਂ। ਤੇ ਕਹਿ ਰਹੇ ਸੀ ਫਿਲਮ ਮਾੜੀ ਹੈ, ਜੋ ਇਹਦੇ ਵਿੱਚ ਬੋਲਣ ਚਾਲਣ ਵਾਲਾ ਜੋ ਇਹਨਾਂ ਦਾ ਦੱਸ ਰਿਹਾ ਹੈਗਾ ਚਿਹਰਾ, ਉਹ ਗਲਤ ਆ, ਜੋ ਕਿ ਹਰ ਵਾਰ ਧੱਕਾ ਕਰਦੀ ਆ। ਤਾਂ ਇਹ ਬਈ ਸਾਫ਼ ਪਤਾ ਲੱਗਦਾ। ਇਹਦੇ ਪੱਖ ਦੇ ਵਿੱਚ ਕੁਝ ਲੋਕ ਆ ਕਹਿੰਦੇ ਵੀ ਕੰਗਣਾ ਇੱਕ ਪੜ੍ਹੀ ਲਿਖੀ ਜੋ ਸਟਾਰ ਆ ਤੇ ਉਹਨਾਂ ਦੇ ਖਿਲਾਫ ਕਦੇ ਕੋਈ ਉਂਗਲੀ ਉਠਾਉਂਦਾ ਕੋਈ ਕੋਈ ਵੀ ਉਹ ਕੋਈ ਮਾੜੀ ਫਿਲਮ ਨਹੀਂ ਕੱਢ ਰਹੀ ਤੇ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਆ।
ਉਹਨਾਂ ਦਾ ਕਹਿਣਾ ਇਹ ਆ। ਪਰ ਆਪਣਾ ਕਹਿਣਾ ਇਹ ਆ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਰਹਿਣਾ, ਇਹਨੇ ਪੰਜਾਬ ਦੇ ਜੋ ਆਪਣੇ ਸਿੰਘ ਲਾ ਲਓ ਤੇ ਬਾਕੀ ਕਿਸਾਨ ਭਰਾ ਹੋਰ ਵੀ ਲਾ ਲਓ, ਹਨਾ, ਜਿਵੇਂ ਕਿ ਗਲਤੀ ਇਹਦੀ ਸੀ, ਨਾ ਕਿ ਉਸ ਕੁਲਵਿੰਦਰ ਕੌਰ ਕੁੜੀ ਦੀ। ਉਹ ਡਿਊਟੀ ਨਿਭਾ ਰਹੀ ਸੀ, ਜਿਹਦਾ ਕਰਕੇ ਕਿ ਬਈ ਇਹ ਆਪਣਾ ਚਲੋ ਮੰਨਦੇ ਆਪਾਂ ਕਹਿ ਸਕੀਏ ਵੀ ਇਹ ਹੁਣ ਬੀਜੇਪੀ ਦੇ ਵਿੱਚ ਚਲੋ ਜਿੱਤੇ ਹੋਏ ਆ, ਹਨਾ, ਤਾਂ ਇਹ ਲੀਡਰਸ਼ਿਪ ਦੇ ਵਿੱਚ ਵੀ ਆਪਾਂ ਕਹਿ ਦਈਏ ਇਹਨਾਂ ਦਾ ਸਿੱਧਾ ਸਾਫ਼ ਪਤਾ ਲੱਗਦਾ ਸੀ ਨੌਕਰੀ ਤੋਂ ਲਾਤਾ ਵੀ ਇਹ ਇਹਨਾਂ ਦਾ ਜੇ ਦੌਰ ਚੱਲਦਾ ਸੀ ਇਸ ਕਰਕੇ ਲਾਤਾ। ਜੇ ਇਹ ਕੋਈ ਨਾ ਨਾਰਮਲ ਹੁੰਦੀ ਤਾਂ ਕੁਛ ਕਰ ਨਹੀਂ ਸਕਦੀ ਸੀ ਇਹ। ਹੁਣ ਇਹ ਧੱਕਾ ਸ਼ਰੇਆਮ ਕਰ ਰਹੀ ਹੈ, ਕਹਿੰਦੀ ਮੇਰੇ ਵੀ, ਕਹਿੰਦੀ ਮੈਨੂੰ ਧਮਕੀਆਂ ਮਿਲ ਰਹੀਆਂ, ਮੈਂ ਨਾ ਧਮਕੀ ਤੋਂ ਡਰਨ ਵਾਲੀ ਹਾਂ। ਉਹ ਤੈਨੂੰ ਧਮਕੀ ਕਿਸ ਕਾਰਨ ਮਿਲ ਰਹੀ ਹੈ? ਜੇ ਤੁਸੀਂ ਇਹ ਗਲਤ ਬੋਲਿਆਗਾ, ਜੇ ਤੁਸੀਂ ਲੋਕਾਂ ਨੂੰ ਗਲਤ ਕਹਿ ਰਹੇ ਆ। ਪਹਿਲਾਂ ਵੀ ਆਪਾਂ ਦੇਖਿਆ ਬਹੁਤ ਵਾਰੀ ਇਹਨਾਂ ਤੇ ਝਗੜੇ, ਵੀਡੀਓ ਬਹੁਤ ਵਾਇਰਲ ਹੋਈਆਂ ਜਦੋਂ ਇਹਨਾਂ ਦੇ ਥੱਪੜ ਵੱਜਿਆ ਸੀ ਉਦੋਂ। ਫਿਰ ਦੂਜਾ ਨੰਬਰ ਇੱਕ ਕੁੜੀ ਹੋਰ ਸੀ ਇਹਨਾਂ ਦੇ ਨਾਲ, ਜਦੋਂ ਇਹ ਅੰਮ੍ਰਿਤਸਰ ਆਪਾਂ ਕਹਿ ਦਈਏ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ ਸੀ, ਉਹ ਕੁੜੀ ਨੇ ਪੈਰਾਂ ਵਾਲਾ ਪਾਸਾ ਦਰਬਾਰ ਸਾਹਿਬ ਬੰਨੀ ਕਰਤਾ ਸੀ, ਹਨਾ, ਜਿੱਥੇ ਆਪਾਂ ਕਹਿ ਦਈਏ ਵੀ ਯੋਗਾ ਕਰਿਆ ਸੀ, ਉਹ ਵੀਡੀਓ ਵਾਇਰਲ ਹੋਈ। ਹੋਰ ਵੀ ਵਿੱਚ ਬਹੁਤ ਕਈ ਗੱਲਾਂ ਵੀ ਜੋ ਕਿ ਇਹ ਹਰ ਵਾਰ ਆਪਣੇ ਪੰਜਾਬ ਨਾਲ ਭਿੜਦੇ ਆਏ ਆ। ਉਹ ਫਿਲਮ ਨੂੰ ਮਾੜੀ ਨਹੀਂ ਕਹਿ ਰਹੇ ਲੋਕ, ਉਹ Kangana ਨੂੰ ਮਾੜੀ ਕਹਿ ਰਹੇ ਆ, ਜੇ ਇਹਦੇ ਇਹ ਲੱਛਣ ਮਾੜੇ ਆ, ਕਿਉਂਕਿ ਇਹ ਜਿਹੜੇ ਹਿਸਾਬ ਨਾਲ ਧੱਕਾ ਕਰ ਰਹੇ ਵੀ ਮੈਂ ਤਾਂ ਐਂ ਕਰਨਾ, ਉਹ ਇਸ ਲੋਟ ਫਿਲਮ ਨਹੀਂ ਚੱਲਣੀ। ਜੇ ਤੁਸੀਂ ਪਰਮਿਸ਼ਨ ਲਓ, ਫਿਲਮ ਥੋੜ੍ਹੀ ਚਲਾ ਕੇ ਦਿਖਾਓ ਵੀ ਨਾ ਮੇਰੀ ਪੰਜਾਬ ਦੇ ਕਿਸੇ ਖਿਲਾਫ, ਨਾ ਕੋਈ ਸਿੰਘਾਂ ਖਿਲਾਫ ਮੇਰੀ ਵੀਡੀਓ ਆ, ਤਾਂ ਵੀਡੀਓ ਫਿਲਮ ਤੁਹਾਡੀ ਚੱਲ ਸਕਦੀ ਆ। ਜੇ ਤੁਸੀਂ ਕਹੋ ਵੀ ਇਹ ਫਿਲਮ ਮੇਰੀ ਕੋਈ ਸਿੰਘਾਂ ਖਿਲਾਫ ਨਹੀਂ, ਕੋਈ ਆਪਣੇ ਪੰਜਾਬ ਦੇ, ਕੋਈ ਆਪਣੇ ਭਾਰਤ ਦੇ ਮੈਂ ਕੋਈ ਖਿਲਾਫ ਨਹੀਂ ਬੋਲ ਰਹੀ। ਵੀਡੀਓ ਪਹਿਲਾਂ ਚਲਾ ਕੇ ਫਿਲਮ ਉਹ ਜੋ ਤੁਸੀਂ ਰਿਲੀਜ਼ ਕਰਨ ਜਾ ਰਹੇ ਆ, ਜਿਹੜੇ ਹਿਸਾਬ ਨਾਲ ਇੰਟਰਵਿਊ ਦੇ ਵਿੱਚ ਪੱਤਰਕਾਰ ਵੀ ਦੱਸ ਰਹੇ ਆ, ਤਾਂ ਜੋ ਆਪਣਾ ਚਰਨਜੀਤ ਚੰਨੀ, ਸਿਮਰਨਜੀਤ ਮਾਨ, ਉਹਨਾਂ ਨੇ ਵੀ ਦੱਸਿਆ ਵੀ ਫਿਲਮ ਭਾਈ ਪਹਿਲਾਂ ਥੋੜ੍ਹੀ ਜਿਹੀ ਤੁਸੀਂ ਚਲਾ ਕੇ ਦਿਖਾਓ ਵੀ ਜੇ ਨਹੀਂ ਹੈਗੀ ਆਪਣੇ ਪੰਜਾਬ ਦੇ ਜੋ ਸਿੰਘਾਂ ਖਿਲਾਫ ਜਾਂ ਆਪਣੇ ਪੰਜਾਬ ਦੇ ਭਾਰਤ ਖਿਲਾਫ ਕੋਈ ਕੋਈ ਮਾੜਾ ਮੋਟਾ ਵੀ ਐਕਸ਼ਨ ਚੱਕਿਆ ਤੁਸੀਂ, ਤਾਂ ਫਿਰ ਨਹੀਂ ਚੱਲਣੀ, ਤੇ ਜੇ ਚੰਗੇ ਕੋਈ ਉਹਦੇ 'ਚ ਵਿਚਾਰ ਹੋਏ ਤਾਂ ਫਿਲਮ ਰਿਲੀਜ਼ ਹੋ ਸਕਦੀ ਆ, ਪਰਮਿਸ਼ਨ ਲੈ ਸਕਦੇ ਤੁਸੀਂ, ਇਹ ਕਹਿ ਰਿਹਾ। ਜੋ ਇਹਨਾਂ ਦੇ ਨਾਲ ਦੇ ਲੋਕ ਆ ਵੀ ਉਹ ਤਾਂ ਹੁਣ ਸਪੋਰਟ ਕਰਨਗੇ, ਤਾਂ ਪਰ ਇਹ ਕਹਿੰਦੇ ਆਪਾਂ ਆਪਣਾ ਲੋਕਾਂ ਨੂੰ ਵੀ ਇੱਕ ਸਿਰਫ ਅਪੀਲ ਆ ਥੋੜ੍ਹੀ ਜਿਹੀ ਆਪਣੇ ਭੈਣਾਂ ਨੂੰ, ਭਰਾਵਾਂ ਨੂੰ ਵੀ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤੇ ਤਾਂ ਕਿ ਆਪਣਾ ਨੋਟੀਫਿਕੇਸ਼ਨ ਵੀ ਆਉਂਦਾ ਰਹੇ ਤੁਹਾਡੇ ਕੋਲ। ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਧੰਨਵਾਦ, thank you.